ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਗੁਰਵਿੰਦਰ ਸਿੰਘ ਢਿੱਲੋਂ, ਜਿਹੜੇ ਕਿ ਇੱਕ ਬਹੁਤ ਹੀ ਪਹੁੰਚੇ ਹੋਏ ਪ੍ਰਚਾਰਕ ਸੀ, ਉਹਨਾਂ ਨੇ ਬਿਕਰਮ ਸਿੰਘ ਮਜੀਠੀਆ ਤੇ ਸੁਖਬੀਰ ਸਿੰਘ ਬਾਦਲ ਦੇ ਦਰਮਿਆਨ ਫੁੱਟ ਪਾ ਦਿੱਤੀ ਹੈ। ਹੁਣ ਕਿਹਾ ਜਾ ਰਿਹਾ ਹੈ ਕਿ Bikram Singh Majithia ਨੇ B J P party ਨੂੰ ਇਖਤਿਆਰ ਕਰ ਲਿਆ ਵਾ, ਸ਼ਮੂਲੀਅਤ ਇਖਤਿਆਰ ਕਰ ਲਈ ਹੈ, ਜੁਆਇਨ ਕਰ ਲਿਆ ਵਾ ਤੇ ਅਕਾਲੀ ਦਲ ਪਾਰਟੀ ਨੂੰ ਅਲੱਗਾ ਹੋ ਗਏ ਨੇ। ਤੇ ਨਾਲ ਹੀ ਨਾਲ ਇਹ ਵੀ ਕਿਹਾ ਜਾ ਰਿਹਾ ਹੈ ਕਿ Bikram Singh Majithia ਤੇ ਸੁਖਬੀਰ ਸਿੰਘ ਬਾਦਲ ਦੇ ਦਰਮਿਆਨ ਵੀ ਹੁਣ ਫੁੱਟ ਪੈ ਗਈ ਹੈ, ਅਲੱਦਗੀ ਹੋ ਗਈ ਹੈ। ਤੇ ਦੂਸਰੇ ਪਾਸੇ ਜਿਹੜੀ ਵੱਡੀ ਖਬਰ ਹੈ ਕਿ ਅਕਾਲੀ ਦਲ ਪਾਰਟੀ ਆਇਆ ਕਿ B J P party ਨੂੰ ਸਪੋਰਟ ਕਰਨਗੇ ਕਿ ਨਹੀਂ, ਇਸ ਦੇ ਬਾਰੇ ਵੀ ਆਪਾਂ ਮੁਕੰਮਲ ਡਿਟੇਲ ਅੱਜ ਦੀ ਵੀਡੀਓ 'ਚ ਜਾਣਦੇ ਹਾਂ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਵੀਡੀਓ, ਫਿਰ ਕਰਨੇ ਇਸ ਤੇ ਵਿਚਾਰ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਗੁਰਿੰਦਰ ਸਿੰਘ ਢਿੱਲੋਂ, ਯਾਨੀ Bikram Singh Majithia ਨੂੰ B J P ਦੇ ਵਿੱਚ ਸ਼ਾਮਲ ਕਰ ਦਿੱਤਾ। ਔਰ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ। ਪੂਰੇ ਪੰਜਾਬ ਭਰ ਦੇ ਵਿੱਚ ਅਕਾਲੀ ਦਲ ਦੇ ਵਿੱਚ ਦੋ ਧੜੇ ਬਣ ਚੁੱਕੇ ਨੇ, ਯਾਨੀ Bikram Singh Majithia ਤੇ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ। ਇਹਨਾਂ ਬਾਰੇ ਬਹੁਤ ਸਾਰੀ ਚਰਚਾ ਪਹਿਲਾਂ ਵੀ ਪੰਜਾਬ ਦੇ ਅੰਦਰ ਹੋਈ ਹੈ ਕਿ Bikram Singh Majithia ਦਾ ਸਾਥ ਸੁਖਬੀਰ ਸਿੰਘ ਬਾਦਲ ਛੱਡ ਚੁੱਕੇ ਨੇ, ਪਰ ਦਰਅਸਲ ਦੇ ਵਿੱਚ ਇਹਦਾ ਹੁਣ ਉਲਟਾ ਹੋ ਗਿਆ, ਯਾਨੀ ਸੁਖਬੀਰ ਸਿੰਘ ਬਾਦਲ ਦਾ ਸਾਥ Bikram Singh Majithia ਨੇ ਛੱਡ ਦਿੱਤਾ ਹੈ। ਔਰ ਛਡਵਾਇਆ ਕਿਹਨੇ ਹੈ? ਆਲਰੇਡੀ ਪੰਜਾਬ ਦੇ ਲੋਕ ਜਾਣ ਚੁੱਕੇ ਨੇ ਕਿ ਗੁਰਿੰਦਰ ਸਿੰਘ ਢਿੱਲੋਂ, ਜਿਨ੍ਹਾਂ ਦੀ ਪਾਵਰ ਬੜੀ ਮਜ਼ਬੂਤ ਹੈ ਔਰ ਉਹਨਾਂ ਦਾ Bikram Singh Majithia ਦੇ ਉੱਤੇ ਜਾਦੂ ਚੱਲ ਚੁੱਕਿਆ ਹੈ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੇ, ਉਹਨਾਂ ਨੇ ਬਹੁਤ ਵੱਡੀ ਨਾਰਾਜ਼ਗੀ ਜਤਾ ਦਿੱਤੀ ਹੈ ਕਿ ਸਾਡੇ ਪਰਿਵਾਰ ਦੇ ਵਿੱਚ ਨਵਾਂ ਰਫੜ ਪਾਉਣ ਵਾਲੇ ਗੁਰਿੰਦਰ ਸਿੰਘ ਢਿੱਲੋਂ, ਕਿਤੇ ਨਾ ਕਿਤੇ ਅਕਾਲੀ ਦਲ ਦੇ ਵਿੱਚ ਬਹੁਤ ਵੱਡੀ ਹਾਹਾਕਾਰ ਮਚ ਚੁੱਕੀ ਹੈ। ਤੇ ਮੈਂ ਤੁਹਾਨੂੰ ਇਹਦਾ ਇੱਕ ਬਿਆਨ ਸੁਣਾਉਣ ਜਾ ਰਿਹਾ, ਕਿਉਂਕਿ ਪੰਜਾਬ ਦੇ ਅੰਦਰ ਬਹੁਤ ਸਾਰੀਆਂ ਪਾਰਟੀਆਂ ਨੇ ਜ਼ੋਰ ਲਾ ਰੱਖਿਆ ਕਿ ਪੰਜਾਬ ਦੇ ਵਿੱਚ ਸਰਕਾਰ ਸਾਡੀ ਬਣ ਜਾਵੇ, ਕਿਉਂਕਿ ਬਹੁਤ ਸਾਰੇ ਅਕਸਰ ਪੰਜਾਬ ਦੇ ਅੰਦਰ ਦਲ ਨੇ, ਜਿਵੇਂ ਕਿ ਅੰਮ੍ਰਿਤਪਾਲ ਸਿੰਘ, ਔਰ ਦੂਜੇ ਪਾਸੇ ਖੁਦ ਅਕਾਲੀ ਦਲ ਦੇ ਵਿੱਚ ਹੁਣ ਤਿੰਨ ਧੜੇ ਬਣ ਚੁੱਕੇ ਨੇ। Bikram Singh Majithia B J P ਦੇ ਵਿੱਚ ਜਾ ਚੁੱਕੇ ਨੇ, ਦੂਜੇ ਪਾਸੇ ਮਨਪ੍ਰੀਤ ਸਿੰਘ ਬਾਦਲ ਔਰ ਤੀਸਰਾ ਨੰਬਰ ਜਿਹੜਾ ਕਿ ਸੁਖਬੀਰ ਸਿੰਘ ਬਾਦਲ ਨੇ। ਪਰ B J P ਦੇ ਵਿੱਚ ਲਿਜਾਣ ਵਾਲੇ ਗੁਰਿੰਦਰ ਸਿੰਘ ਢਿੱਲੋਂ, ਅੱਜ ਤੁਹਾਨੂੰ ਇਹਦਾ ਇੱਕ ਨਮੂਨਾ ਦਿਖਾਉਣ ਜਾ ਰਿਹਾ ਮੈਂ, ਕਿਉਂਕਿ ਬਾਦਲ ਪਰਿਵਾਰ ਨੇ ਪਹਿਲਾਂ ਹੀ Bikram Singh Majithia ਤੋਂ ਦੂਰੀ ਬਣਾ ਲਈ ਸੀ। ਬਹੁਤੇ ਸਾਥੀਆਂ ਦਾ ਬਿਆਨ ਆ ਗਿਆ, ਪੱਤਰਕਾਰਾਂ ਦਾ, ਕਹਿੰਦੇ ਜੀ ਹਰਸਿਮਰਤ ਕੌਰ ਬਾਦਲ ਇੱਕ ਵਾਰ ਰੱਖੜੀ ਬੰਨ੍ਹਣ ਜ਼ਰੂਰ ਜਾਂਦੀ ਹੈ, ਔਰ ਸੁਖਬੀਰ ਸਿੰਘ ਬਾਦਲ ਤਾਂ ਕਹਿੰਦੇ ਜੀ ਨਾਭਾ ਦੀ ਜੇਲ੍ਹ ਦੇ ਵਿੱਚ ਕਦੇ ਗਏ ਨਹੀਂ। ਪਰ ਹੁਣ ਗੁਰਿੰਦਰ ਸਿੰਘ ਢਿੱਲੋਂ ਨੇ ਪੂਰੇ ਪੰਜਾਬ ਦੇ ਅੰਦਰ ਅਕਾਲੀ ਦਲ ਦੇ ਵਿੱਚ ਕਹਿੰਦੇ ਜੀ ਬਾਜੀ ਪਲਟ ਕੇ ਰੱਖ ਦਿੱਤੀ ਹੈ। ਤਾਂ ਸੁਖਬੀਰ ਸਿੰਘ ਬਾਦਲ ਇਸ ਗੱਲ ਤੋਂ ਨਾਰਾਜ਼ ਨੇ। ਪਰ ਅੱਜ ਤੁਹਾਨੂੰ ਜਿਹੜੀ ਵੀਡੀਓ ਦਿਖਾਉਣ ਜਾ ਰਿਹਾ ਮੈਂ, ਪੰਜਾਬ ਦੇ ਵਿੱਚ ਇਸ ਵੀਡੀਓ ਨੇ ਤਰਥੱਲੀ ਮਚਾ ਦਿੱਤੀ ਹੈ ਕਿ ਅਕਸਰ ਪੰਜਾਬ ਦੇ ਅੰਦਰ ਇਹ ਕਿਹਾ ਜਾ ਰਿਹਾ ਸੀ ਕਿ Bikram Singh Majithia ਨੂੰ ਪੰਜਾਬ ਦੀ ਸਰਕਾਰ ਨਹੀਂ ਛੱਡਦੀ, ਪਰ ਗੁਰਿੰਦਰ ਸਿੰਘ ਢਿੱਲੋਂ ਨੇ ਹਵਾਲਾ ਦੇ ਦਿੱਤਾ BJP ਦਾ। ਤਾਂ BJP ਦੇ ਵਿੱਚ ਸੈਂਟਰ ਦੇ ਵਿੱਚ ਯਾਨੀ ਨਰਿੰਦਰ ਮੋਦੀ ਬੈਠੇ ਨੇ, ਅਮਿਤ ਸ਼ਾਹ ਬੈਠੇ ਨੇ, ਉਹਨਾਂ ਦੀ ਪਾਵਰ ਦਾ ਨਮੂਨਾ ਪਹਿਲੀ ਵਾਰ ਅੱਜ ਤੁਹਾਡੇ ਸਾਹਮਣੇ ਦਿਖਾਉਣ ਜਾ ਰਿਹਾ, ਕਿਉਂਕਿ ਗੁਰਿੰਦਰ ਸਿੰਘ ਢਿੱਲੋਂ ਅਕਸਰ ਤੁਸੀਂ ਵੇਖਿਆ ਕਿ BJP ਦੇ ਲੀਡਰ ਕਹਿ ਲਓ, ਆਗੂ ਕਹਿ ਲਓ, ਕਿਉਂਕਿ ਬਹੁਤ ਸਾਰੇ ਲੀਡਰ ਨੇ ਜਿਹੜੇ ਗੁਰਿੰਦਰ ਸਿੰਘ ਢਿੱਲੋਂ ਨੂੰ ਨਮਸਕਾਰ ਵੀ ਕਰਦੇ ਨੇ। ਬਹੁਤ ਸਾਰੇ ਡੇਰਿਆਂ ਦੇ ਵਿੱਚ ਅਕਸਰ ਤੁਸੀਂ ਲੀਡਰ ਵੇਖੇ ਨੇ। ਤਾਂ ਸੁਖਬੀਰ ਬਾਦਲ ਨੇ ਨਾਰਾਜ਼ਗੀ ਤਾਂ ਜਤਾਉਣੀ ਹੈ, ਕਿਉਂਕਿ ਪਰਿਵਾਰ ਦੇ ਵਿੱਚ ਫੁੱਟ ਪੈ ਚੁੱਕੀ ਹੈ। ਸੁਣੋ।
Bikram Singh Majithia ਕੋਈ ਵੱਡਾ ਐਲਾਨ ਕਰ ਸਕਦੇ ਨੇ, ਕੋਈ ਵੱਡਾ ਧਮਾਕਾ ਕਰ ਸਕਦੇ ਨੇ, ਸੁਖਬੀਰ ਸਿੰਘ ਬਾਦਲ ਦਾ ਸਾਥ ਛੱਡ ਸਕਦੇ ਨੇ ਜਾਂ ਫਿਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਕੁਝ ਹੋਰ ਬਿਆਨ ਦੇ ਸਕਦੇ ਨੇ। ਪਰ ਕੀ ਕੁਝ ਉਹ ਕਰ ਸਕਦੇ ਨੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਇਸ ਵਕਤ ਸਿਆਸੀ ਗਲਿਆਰਿਆਂ ਦੇ ਵਿੱਚ ਇਹੀ ਚਰਚਾ ਛਿੜੀ ਹੋਈ ਹੈ ਕਿ ਆਖਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਇੰਨੀ ਕੀ ਜ਼ਰੂਰਤ ਸੀ ਜਿਹੜੀ ਉਹਨਾਂ ਨੇ ਜੇਲ੍ਹ 'ਚ ਜਾ ਕੇ ਮੁਲਾਕਾਤ ਕੀਤੀ। ਦੂਜੇ ਪਾਸੇ ਕਿਹਾ ਇਹ ਜਾ ਰਿਹਾ ਹੈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ ਅਕਾਲੀ ਦਲ ਬਾਦਲ ਦੇ ਪਰਿਵਾਰ ਦੇ ਨਾਲ ਰਿਸ਼ਤੇਦਾਰੀ ਹੈ, ਕੋਈ ਡੂੰਘੀ ਸਾਂਝ ਹੈ। ਪਰ ਦੂਜੇ ਪਾਸੇ ਚਰਚਾ ਇਹ ਛਿੜੀ ਹੋਈ ਹੈ ਕਿ ਬਿਕਰਮ ਸਿੰਘ ਮਜੀਠੀਆ ਦੇ ਨਾਲ ਡੇਰਾ ਬਿਆਸ ਮੁਖੀ ਦੇ ਵੱਲੋਂ ਇਹ ਜੋ ਗੱਲਬਾਤ ਕੀਤੀ ਗਈ, ਮੁਲਾਕਾਤ ਕੀਤੀ ਗਈ, ਉਸ ਦੇ ਵਿੱਚ ਕੀ ਗੱਲਬਾਤ ਹੋਈ? ਗੁਰਨੀਤ ਕੌਰ ਮਜੀਠੀਆ ਦੀ ਰਿਸ਼ਤੇਦਾਰੀ ਦੇ ਵਿੱਚੋਂ ਕੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਗੱਲਬਾਤ ਹੋਈ ਹੈ ਜਾਂ ਫਿਰ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਨੂੰ ਲੈ ਕੇ ਗੱਲਬਾਤ ਹੋਈ ਹੈ?
ਤਾਂ ਸੁਣ ਲਿਆ ਪੰਜਾਬ ਵਾਲੇ, ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਕੋਲ ਜਿਹੜੀ ਗੱਲਬਾਤ ਜੇਲ੍ਹ ਦੇ ਅੰਦਰ ਇੱਕ ਘੰਟਾ ਬਹਿ ਕੇ ਬਿਕਰਮ ਸਿੰਘ ਮਜੀਠੀਆ ਦੇ ਨਾਲ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਮੁਲਾਕਾਤ ਕਰਵਾਈ ਗਈ ਹੈ, ਉਹ ਸਾਰੀ ਇਨਫੋਰਮੇਸ਼ਨ ਬਿਕਰਮ ਸਿੰਘ ਮਜੀਠੀਆ, ਗੁਰਿੰਦਰ ਸਿੰਘ ਢਿੱਲੋਂ ਦੀ ਪੰਜਾਬ ਦੇ ਮੁੱਖ ਮੰਤਰੀ ਤੱਕ ਪਹੁੰਚ ਚੁੱਕੀ ਹੈ। ਯਾਨੀ ਇਸ ਗੱਲ ਦੀ ਭੜਕ ਬਹੁਤ ਸਾਰੇ ਪੱਤਰਕਾਰਾਂ ਨੂੰ ਲੱਗ ਚੁੱਕੀ ਹੈ। ਪੰਜਾਬ ਦੇ ਲੋਕ ਵੀ ਜਾਣਦੇ ਨੇ ਕਿ ਗੁਰਿੰਦਰ ਸਿੰਘ ਢਿੱਲੋਂ ਦੀ ਜਿਹੜੇ ਕਮਰੇ ਦੇ ਵਿੱਚ ਮੁਲਾਕਾਤ ਕਰਵਾਈ ਹੈ, ਉਹ ਸਾਰੀ ਗੱਲਬਾਤ ਪੰਜਾਬ ਦੇ ਮੁੱਖ ਮੰਤਰੀ ਤੱਕ ਕਹਿੰਦੇ ਜੀ ਪਹੁੰਚ ਚੁੱਕੀ ਹੈ। ਪਰ ਦੂਜੇ ਪਾਸੇ BJP ਦੇ ਵਿੱਚ ਬਿਕਰਮ ਸਿੰਘ ਮਜੀਠੀਆ ਪੱਕੇ ਤੌਰ ਤੇ ਮੋਹਰ ਲੱਗ ਚੁੱਕੀ ਹੈ ਕਿ ਬਿਕਰਮ ਸਿੰਘ ਮਜੀਠੀਆ ਨੇ ਬਾਦਲਾਂ ਦਾ ਸਾਥ ਛੱਡ ਦਿੱਤਾ ਹੈ। ਯਾਨੀ ਸਕੀ ਭੈਣ ਨੇ ਵੀ ਬਿਕਰਮ ਸਿੰਘ ਮਜੀਠੀਆ ਨੂੰ ਨਾਭਾ ਦੀ ਜੇਲ੍ਹ ਦੇ ਵਿੱਚ ਦੇਖੋ ਦੁਬਾਰਾ ਨਹੀਂ ਕੋਈ ਵੀ ਮਿਲਣ ਗਿਆ। ਔਰ ਪਹਿਲੇ ਨੰਬਰ ਤੇ ਸਵਾਲ ਬਹੁਤ ਵੱਡਾ ਇਹ ਉੱਠਿਆ, ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਇੱਕ ਵਾਰ ਨਾਭਾ ਪਹੁੰਚਦੇ ਨੇ, ਕਹਿੰਦੇ ਨਾਭਾ ਦੀ ਜੇਲ੍ਹ ਦੇ ਮੂਹਰ ਦੀ ਟੱਪਦੇ ਨੇ ਤੇ ਬਿਕਰਮ ਸਿੰਘ ਮਜੀਠੀਏ ਦਾ ਜ਼ਿਕਰ ਤੱਕ ਨਹੀਂ ਕਰਦੇ। ਇਹ ਗੱਲ ਤੋਂ ਬਿਕਰਮ ਸਿੰਘ ਮਜੀਠੀਏ ਨੇ ਪਹਿਲਾਂ ਹੀ ਦਰਅਸਲ ਦੇ ਵਿੱਚ ਇਹ ਪਲੈਨਿੰਗ ਰਚੀ ਸੀ ਕਿ ਮੈਂ BJP ਦੇ ਵਿੱਚ ਸ਼ਾਮਲ ਹੋਊਂਗਾ, ਕਿਉਂਕਿ ਦੂਜੇ ਪਾਸੇ ਇੱਕ ਸਭ ਤੋਂ ਵੱਡੀ ਥਿਉਰੀ ਹੋਰ ਆ ਜਿਹੜੀ ਬਿਕਰਮ ਸਿੰਘ ਮਜੀਠੀਏ ਦਾ BJP ਦੇ ਵਿੱਚ ਜਾਣ ਦਾ ਸਬੂਤ ਦਿਖਾਉਂਦੀ ਹੈ। ਯਾਨੀ BJP ਦੇ ਵਿੱਚ ਕਿਉਂ ਜਾ ਰਹੇ ਨੇ, ਇਹ ਸਭ ਤੋਂ ਵੱਡਾ ਮਾਮਲਾ। ਯਾਨੀ ਪੰਜਾਬ ਦੀ ਸਰਕਾਰ ਨੇ ਸਿੱਧੇ ਤੌਰ ਤੇ ਪੰਜਾਬ ਦੇ ਲੋਕਾਂ ਦੇ ਨਾਲ ਇਹ ਦਾਅਵਾ ਕਰ ਲਿਆ, ਵਾਅਦਾ ਵੀ ਕਰ ਲਿਆ ਕਿ ਭਾਈ ਬਿਕਰਮ ਸਿੰਘ ਮਜੀਠੀਏ ਨੂੰ ਜੇਲ੍ਹ ਦੇ ਵਿੱਚੋਂ ਰਿਹਾ ਨਹੀਂ ਹੋਣ ਦੇਵਾਂਗੇ। ਬਿਕਰਮ ਸਿੰਘ ਮਜੀਠੀਆ ਜਾਣਦਾ ਕਿ ਮੈਨੂੰ ਪੰਜਾਬ ਦੀ ਸਰਕਾਰ ਜੇਲ੍ਹ ਦੇ ਵਿੱਚੋਂ ਨਿਕਲਣ ਨਹੀਂ ਦਿੰਦੀ, ਇਸ ਕਰਕੇ ਪੰਜਾਬ ਦੇ ਅੰਦਰ ਤਰਥੱਲੀ ਮਚਣੀ ਤੈਅ ਸੀ, ਕਿਉਂਕਿ ਗੁਰਿੰਦਰ ਸਿੰਘ ਢਿੱਲੋਂ ਨੇ ਉਹਨਾਂ ਨੂੰ ਮਜਬੂਰ ਕਰ ਦਿੱਤਾ ਕਿ ਜੇਕਰ BJP ਦੇ ਵਿੱਚ ਸ਼ਾਮਲ ਹੋ ਜਾਓਗੇ ਤਾਂ ਤੁਹਾਡੀ ਰਿਹਾਈ ਵੀ ਪੱਕੀ ਹੈ। ਇਸ ਕਰਕੇ Bikram Singh Majithia ਪਹਿਲਾਂ ਵੀ ਬਾਦਲਾਂ ਦੇ ਨਾਲ ਖਟਾਸ ਦੇ ਵਿੱਚ ਰਹੇ ਨੇ, ਤਾਂ ਹੁਣ ਸੁਖਬੀਰ ਸਿੰਘ ਬਾਦਲ ਦਾ ਬਿਲਕੁਲ ਪੱਕੇ ਤੌਰ ਤੇ ਕਹਿ ਸਕਦੇ ਜਿਵੇਂ ਸਾਥ ਛੱਡ ਦਿੱਤਾ ਗਿਆ। ਤਾਂ ਹੁਣ ਬਾਬਾ ਗੁਰਿੰਦਰ ਸਿੰਘ ਢਿੱਲੋਂ ਇੱਕ ਪਾਸੇ ਬਿਕਰਮ ਸਿੰਘ ਮਜੀਠੀਆ ਨੂੰ ਬਾਹਰ ਕਢਾਉਣਗੇ ਔਰ ਦੂਜੇ ਪਾਸੇ BJP ਦੇ ਵਿੱਚ ਸ਼ਾਮਲ ਹੋ ਜਾਣਗੇ। ਤਾਂ ਦੂਜਾ ਨੰਬਰ ਇਹ ਵੀ ਚੱਲ ਰਿਹਾ ਸੀ, ਕਹਿੰਦੇ ਜੀ ਕਿਤੇ ਅਕਾਲੀ ਦਲ ਦੇ ਨਾਲ BJP ਦਾ ਗੱਠਜੋੜ ਨਾ ਹੋ ਜੇ, ਪਰ ਨਹੀਂ ਹੁੰਦਾ। ਇਹ ਸੁਖਬੀਰ ਸਿੰਘ ਬਾਦਲ ਦੀ ਕੱਲ੍ਹ ਦੀ ਸਟੇਟਮੈਂਟ ਹਰਿਆਣਾ ਦੇ ਵਿੱਚ ਇੱਕ ਭਾਸ਼ਣ ਦੇ ਦੌਰਾਨ ਕੀਤੀ ਹੈ ਕਿ ਸਾਡਾ ਗੱਠਜੋੜ ਕਦੇ ਹੀ ਨਹੀਂ ਹੁੰਦਾ। ਵੈਸੇ ਜਿਹੜੇ ਇਹ ਲੀਡਰ ਨੇ ਇਹ ਫਿਰ ਲਾਟੂ ਹੁੰਦੇ ਨੇ, ਪਰ ਸੁਖਬੀਰ ਸਿੰਘ ਬਾਦਲ ਕਾ ਜਿਹੜਾ ਪਰਿਵਾਰ ਦੇ ਵਿੱਚ ਫੁੱਟ ਪਾਉਣ ਵਾਲਾ ਉਹ ਗੁਰਿੰਦਰ ਸਿੰਘ ਢਿੱਲੋਂ ਆ। ਇਹ ਗੱਲ ਪੰਜਾਬ ਦੇ ਲੋਕਾਂ ਨੂੰ ਪਤਾ ਚੱਲ ਚੁੱਕੀ ਆ, ਸੁਖਬੀਰ ਸਿੰਘ ਬਾਦਲ ਨੂੰ ਵੀ ਲੱਗ ਗਿਆ ਪਤਾ ਕਿ ਸਾਡੇ ਪਰਿਵਾਰ ਦੇ ਵਿੱਚ ਗੁਰਿੰਦਰ ਸਿੰਘ ਢਿੱਲੋਂ ਨੇ ਫੁੱਟ ਪਾ ਦਿੱਤੀ ਹੈ। ਪਵੇ ਵੀ ਕਿਉਂ ਨਾ, ਕਿਉਂਕਿ ਪੰਜਾਬ ਦੇ ਅੰਦਰ ਬਹੁਤ ਵੱਡਾ ਘਾਣ ਪੰਜਾਬ ਦੀ ਨੌਜਵਾਨੀ, ਪੰਜਾਬ ਦੀ ਸਿੱਖ ਕੌਮ ਦਾ ਕੀਤਾ। ਤਾਂ ਹੁਣ ਗੁਰਿੰਦਰ ਸਿੰਘ ਢਿੱਲੋਂ ਨੇ ਇੱਥੇ ਆ ਕੇ ਆਪਣੀ ਵੀ ਪੱਟੀ ਮੇਸ ਕਰਵਾ ਲਈ ਹੈ, ਕਿਉਂਕਿ ਇੱਕ ਬਹੁਤ ਵੱਡੇ ਤਸਕਰ ਨੂੰ ਮਿਲਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਪਾਪ ਵੀ ਹੈ, ਗੁਨਾਹ ਵੀ ਹੈ। ਬਹੁਤੀਆਂ ਸੰਗਤਾਂ ਕਹਿੰਦੇ ਜੀ ਗੁਰਿੰਦਰ ਸਿੰਘ ਢਿੱਲੋਂ ਤੋਂ ਵੀ ਪਿੱਛੇ ਹਾਰ ਚੁੱਕੀਆਂ ਨੇ, ਕਿਉਂਕਿ ਪੰਜਾਬ ਦੇ ਲੋਕ ਸਿਆਣੇ ਬੜੇ ਨੇ, ਉਹ ਸਮਝ ਚੁੱਕੇ ਨੇ ਕਿ ਇੱਕ ਬਹੁਤ ਵੱਡਾ ਤਸਕਰ ਆ ਮਜੀਠੀਆ, ਚਾਹੇ ਉਹਦਾ ਕੋਈ ਰਿਸ਼ਤੇਦਾਰ ਹੀ ਹੈ, ਪਰ ਇੱਕ ਪਾਸੇ ਪ੍ਰਚਾਰਕ ਹੋਣ ਦੇ ਨਾਤੇ, ਇੱਕ ਗੁਰੂ ਹੋਣ ਦੇ ਨਾਤੇ ਲੋਕਾਂ ਦਾ, ਸਾਡਾ ਨਹੀਂ ਭਾਈ, ਉਹਨਾਂ ਨੂੰ ਗਲਤ ਦਿਸ਼ਾ ਦੀ ਓਰ ਲਿਜਾ ਰਿਹਾ। ਇਹ ਲੋਕਾਂ ਨੂੰ ਵੀ ਭਲਕ ਲੱਗ ਚੁੱਕੀ ਹੈ ਕਿ Bikram Singh Majithia ਇੱਕ ਮਾਹੌਲ ਖਰਾਬ ਕਰਨ ਵਾਲਾ ਤਸਕਰ ਸੀ, ਪੰਜਾਬ ਦੀ ਨੌਜਵਾਨੀ ਮਾਰੀ ਹੈ, ਪੰਜਾਬ ਦੀਆਂ ਮਾਵਾਂ ਨੂੰ ਰੋ ਰਹੀਆਂ ਨੇ, ਬਹੁਤ ਸਾਰੀ ਨੌਜਵਾਨੀ, ਯਾਨੀ Bikram Singh Majithia ਅੱਸੀ ਪਰਸੈਂਟ ਲੋਕਾਂ ਨੂੰ ਮਾਰ ਚੁੱਕਿਆ। ਇਸ ਕਰਕੇ ਬਾਬੇ ਦੇ ਵਿਰੁੱਧ ਪੂਰਾ ਪੰਜਾਬ ਹੋ ਗਿਆ। ਤਾਂ ਠੀਕ ਹੈ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ ਇੱਕ ਪ੍ਰਚਾਰਕ ਬਾਬਾ ਗੁਰਵਿੰਦਰ ਸਿੰਘ ਢਿੱਲੋਂ, ਜਿਨ੍ਹਾਂ ਦਾ ਕੰਮ ਇਹ ਬਣਦਾ ਤੇ ਨਹੀਂ ਕਿ ਕਿਸੇ ਵੱਡੇ ਨਸ਼ਾ ਤਸਕਰ ਨੂੰ ਜਾ ਕੇ ਉਹ ਨਾਭੇ ਦੀ ਜੇਲ੍ਹ ਦੇ ਅੰਦਰ ਮਿਲਣ ਤੇ ਘੰਟਾ ਘੰਟਾ ਮੁਲਾਕਾਤ ਹੋਵੇ। ਆਖਰ ਉਸ ਮੁਲਾਕਾਤ ਦੇ ਵਿੱਚ ਜੋ ਜੋ ਗੱਲਾਂ ਆਈਆਂ ਉਹ ਵੀ ਸਾਰੀਆਂ ਮੁੱਖ ਮੰਤਰੀ ਪੰਜਾਬ ਤੱਕ ਚਲ ਗਈਆਂ ਵੈਂ। ਲੇਕਿਨ ਇੱਕ ਪ੍ਰਚਾਰਕ ਦਾ ਕੀ ਕੰਮ ਹੈ ਕਿ ਉਹ ਇੱਕ ਜਿਹੜਾ ਵ- ਬੜਾ ਵੱਡਾ ਨਸ਼ਾ ਤਸਕਰ ਆ ਉਹਦੇ ਨਾਲ ਮੁਲਾਕਾਤਾਂ ਕਰਨ ਦਿਆ ਵਾ। ਜਿਹੜੀਆਂ ਸੰਗਤਾਂ ਉਹ ਇਸ ਚੀਜ਼ ਤੋਂ ਬਹੁਤ ਨਾਰਾਜ਼ ਹੈ। ਦੂਸਰਾ ਇੱਕ ਬੜਾ ਵੱਡਾ ਪਾਪ ਹੈ ਕਿ ਇੱਕ ਜਿਹੜਾ ਬੰਦਾ ਜਿਹਨੇ ਇੰਨਾ ਜ਼ੁਲਮ ਕੀਤਾ ਪੰਜਾਬ ਦੇ ਵਿੱਚ, ਦੇਖੋ ਨਸ਼ਾ ਆਮ ਕਰ ਦਿੱਤਾ, ਮਾਵਾਂ ਦੇ ਪੁੱਤ ਮਾਰ ਦਿੱਤੇ, ਭੈਣਾਂ ਦੇ ਭਰਾ ਮਾਰ ਦਿੱਤੇ, ਜਿਹੜੇ ਨਸ਼ੇ ਦੇ ਉੱਤੇ ਜੋ ਨੌਜਵਾਨੀ ਦਾ ਬੇੜਾ ਗਰਕ ਕਰ ਦਿੱਤਾ, ਐਡਾ ਵੱਡਾ ਜਿਹਨੇ ਘਾਣ ਕੀਤਾ ਪੰਜਾਬ ਦੇ ਵਿੱਚ, ਤੇ ਇੱਕ ਪ੍ਰਚਾਰਕ ਹੋ ਕੇ, ਇੱਕ ਗਿਆਨੀ ਹੋ ਕੇ ਬੰਦਾ ਉਸ ਇੰਝ ਦੇ ਜਿਹੜਾ ਨਸ਼ਾ ਤਸਕਰ ਉਹਦੇ ਕੋਲ ਜਾਂਦਾ, ਕੋਈ ਗੱਲ ਸਮਝ 'ਚ ਨਹੀਂ ਆ ਰਹੀ ਇਹਦੇ ਪਿੱਛੇ ਕੀ ਵਜ੍ਹਾ ਵਾ। ਇਹ ਤਾਂ ਖੈਰ ਵਕਤ ਹੀ ਸਭ ਕੁਝ ਦੱਸੇਗਾ। ਲੇਕਿਨ ਨਾਲ ਹੀ ਨਾਲ ਹੁਣ ਜਿਹੜੀ ਗੱਲ ਇਹ ਵੀ ਆ ਰਹੀ ਹੈ ਕਿ Bikram Singh Majithia ਨੇ ਸੁਖਬੀਰ ਸਿੰਘ ਬਾਦਲ ਦੇ ਅਲਹਿਦਗੀ ਇਖਤਿਆਰ ਕਰ ਲਈ, ਉਹਨਾਂ ਦੇ ਦਰਮਿਆਨ ਫੁੱਟ ਪੈ ਗਈ ਹੈ। ਜਦਕਿ ਅਗਰ ਇਹ ਵੀ ਕਿਹਾ ਜਾਏ ਕਿ Bikram Singh Majithia ਨੇ ਅਕਾਲੀ ਦਲ ਪਾਰਟੀ ਨੂੰ ਛੱਡ ਦਿੱਤਾ ਤੇ ਇਹ ਵੀ ਝੂਠ ਨਹੀਂ, ਕਿਉਂ ਕਿ ਹੁਣ ਬੀਜ Bikram Singh Majithia ਨੇ B J P party ਨੂੰ ਇਖਤਿਆਰ ਕਰ ਲਿਆ ਵਾ, ਉਹਦੇ ਵਿੱਚ ਸ਼ਮੂਲੀਅਤ ਇਖਤਿਆਰ ਕਰ ਲਈ। ਤੇ ਸਭ ਕੁਝ ਕਰਵਾਉਣ ਵਾਲੇ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਹੈ, ਜਿਨ੍ਹਾਂ ਦੀ ਪਾਵਰ, ਅਸਰ ਰਸੂਖ ਸਾਰੇ ਦੇਖ ਚੁੱਕੇ ਹੈ ਕਿ ਕਿਸ ਤਰ੍ਹਾਂ ਉਹਨਾਂ ਨੇ ਨਾਭੇ ਦੀ ਜੇਲ੍ਹ ਦੇ ਅੰਦਰ Bikram Singh Majithia ਨਾਲ ਮੁਲਾਕਾਤ ਕੀਤੀ, ਜਦਕਿ ਉਹਨਾਂ ਨਾਲ ਮੁਲਾਕਾਤ ਕਰਨ ਦੀ ਕਿਸੇ ਨੂੰ ਵੀ ਇਜਾਜ਼ਤ ਨਹੀਂ ਸੀ ਹੈ। ਇਸ ਤੋਂ ਇਹ ਸਾਬਤ ਹੁੰਦਾ ਹੈ ਕਿ ਬਾਬਾ ਗੁਰਵਿੰਦਰ ਸਿੰਘ ਢਿੱਲੋਂ, ਉਹਨਾਂ ਦੀ ਬੜੀ ਅਸਰੋ ਰਸੂਖ ਤੇ ਬੜਾ ਪਾਵਰ ਉਹਨਾਂ ਕੋਲ, ਇਸੇ ਕਰਕੇ ਤੇ ਉਹ ਆਪਣੀ ਸਾਰੀ ਪਾਵਰ ਇਸਤੇਮਾਲ ਕਰਨ ਦੇ ਆ Bikram Singh Majithia ਨੂੰ ਬਾਹਰ ਕਢਾਉਣ ਵਾਸਤੇ। ਜਦਕਿ ਦੂਸਰੇ ਪਾਸੇ ਜਿਹੜੀ ਗੱਲ ਚੱਲ ਰਹੀ ਸੀ ਕਿ ਅਕਾਲੀ ਦਲ ਪਾਰਟੀ ਜਿਹੜੀ ਹੈ ਹੁਣ B J P party ਨੂੰ ਸਪੋਰਟ ਕਰੇਗੀ, ਤੇ ਇਸ ਚੀਜ਼ ਦੀ ਵੀ ਜਿਹੜੀ ਤਸਦੀਕ ਹੈ ਉਹ ਕਰ ਦਿੱਤੀ ਹੈ ਸੁਖਬੀਰ ਸਿੰਘ ਬਾਦਲ ਨੇ। ਹਰਿਆਣੇ ਦੇ ਵਿੱਚ ਜਾ ਕੇ ਉਹਨੇ ਤਕਰੀਰ ਦੇ ਦੌਰਾਨ ਇਹ ਗੱਲ ਕੀਤੀ ਹੈ ਕਿ ਜਿਹੜੀ ਬ ਅਕਾਲੀ ਦਲ ਪਾਰਟੀ ਹੈ ਉਹ B J P party ਨੂੰ ਕਦੀ ਵੀ ਸਪੋਰਟ ਨਹੀਂ ਕਰੇਗੀ, ਸਾਡੀ ਪਾਰਟੀ ਅਲੱਗਾ ਤੇ ਅਸੀਂ B J P party ਨੂੰ ਸਪੋਰਟ ਨਹੀਂ ਕਰਨਾ। ਇਹ ਜਿਹੜੀਆਂ ਖਬਰਾਂ ਚੱਲ ਰਹੀਆਂ ਸਭ ਬੇਬੁਨਿਆਦ ਤੇ ਝੂਠੀਆਂ ਵਾ। ਹਾਂ, ਅਲਬੱਤਾ ਜਿਹੜੀ ਜ਼ਾਹਰੀ ਗੱਲ ਹੈ, ਅੱਜ ਕੱਲ੍ਹ ਖਬਰ ਹੁਣ ਚੱਲਦੀ ਪਈ ਹੈ ਕਿ Bikram Singh Majithia ਨੇ B J P party ਨੂੰ ਇਖਤਿਆਰ ਕਰ ਲਿਆ ਵਾ, ਜੇ ਉਹ ਹੋ ਸਕਦਾ ਉਹਦੇ ਵਿੱਚ ਸਦਾਕਤ ਹੋਵੇ। ਉਹਦੀ ਕੀ ਵਜ੍ਹਾ ਹੈ ਕਿ B J P party ਨੂੰ ਇਹ ਜੁਆਇਨ ਕਰੇਗਾ, ਇਖਤਿਆਰ ਉਹਦੇ ਵਿੱਚ ਸ਼ਾਮਲ ਹੋਏਗਾ ਤੇ ਫੇਰ ਹੋ ਸਕਦਾ ਇਹਦੀ ਰਿਹਾਈ ਹੋ ਸਕੇ, ਇਹਦੇ ਉੱਤੇ ਜਿਹੜੇ ਜੁਰਮ ਲੱਗੇ ਆ ਉਹ ਧਾਰਾ ਘਟਾ ਕੇ ਤੇ ਇਹਨੂੰ ਬਾਹਰ ਕਢਾਇਆ ਜਾਏ। ਲੇਕਿਨ ਪੰਜਾਬ ਦੀ ਆਵਾਮ ਇਹ ਬਿਲਕੁਲ ਨਹੀਂ ਚਾਹੁੰਦੀ ਕਿ Bikram Singh Majithia ਵਰਗੇ ਨਸ਼ਾ ਤਸਕਰ ਬਾਹਰ ਹੋਣ, ਜਿਨ੍ਹਾਂ ਨੇ ਕਈ ਮਾਵਾਂ ਦੇ ਪੁੱਤ ਮਾਰੇ, ਕਈ ਭੈਣਾਂ ਦੇ ਭਰਾ ਮਾਰੇ ਹੈ ਤੇ ਨੌਜਵਾਨੀ ਦਾ ਘਾਣ ਕੀਤਾ। ਇੰਝ ਦੇ ਨਸ਼ਾ ਤਸਕਰ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਪਰ ਅਗਰ ਉਹ ਬਾਹਰ ਆ ਗਿਆ ਤਾਂ ਫਿਰ ਪੰਜਾਬ ਦੇ ਆਵਾਮ ਵਾਸਤੇ ਇਹ ਇੱਕ ਬਹੁਤ ਹੀ ਦੁਖੀ ਗ- ਗੱਲ ਹੋਏਗੀ ਕਿ ਦੇਖੋ ਇੱਕ ਐਡਾ ਵੱਡਾ ਨਸ਼ਾ ਤਸਕਰ ਬਾਹਰ ਆ ਗਿਆ। ਬਾਕੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਆਪਣੇ ਪੂਰੇ ਜ਼ੋਰ ਲਾ ਰਹੇ, ਕੋਸ਼ਿਸ਼ਾਂ ਕਰ ਰਹੇ ਆ ਕਿ Bikram Singh Majithia ਨੂੰ ਬਾਹਰ ਕੱਢਿਆ ਜਾਏ। ਬਾਕੀ ਪੰਜਾਬ ਦੇ ਲੋਕੋ, ਤੁਹਾਡਾ ਇਸ ਦੇ ਬਾਰੇ ਕੀ ਕਹਿਣਾ ਮੈਂ ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।